ਡਲਹੋਜੀ ਰੋਡ ਪਠਾਣਕੋਟ ਵਿਖੇ ਅਚਾਨਕ ਇੱਕ ਪੁਰਾਣਾ ਬੂਟਾ ਜੜ ਤੋਂ ਟੁੱਟ ਗਿਆ ਅਤੇ ਸੜਕ ਉੱਤੇ ਆ ਗਿਆ, ਪਰੰਤੂ ਰੱਬ ਦਾ ਸ਼ੁਕਰ ਹੈ ਕਿ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਆਉਣ ਜਾਣ ਵਾਲੇ ਲੋਕਾਂ ਨੇ ਦੱਸਿਆ ਕਿ ਪਿਛਲੇ ਕੱਲ ਸ਼ਾਮ ਦੇ ਵੇਲੇ ਇਹ ਬੂਟਾ ਜੜੋਂ ਟੁੱਟ ਗਿਆ ਅਤੇ ਰੋਡ ਉੱਤੇ ਡਿੱਗ ਪਿਆ। ਉਹਨਾਂ ਦੱਸਿਆ ਕਿ ਇਸ ਬੂਟੇ ਦੇ ਥੱਲੇ ਆਪਣੀ ਰੋਜ਼ੀ ਰੋਟੀ ਕਮਾਉਣ ਲਈ ਇੱਕ ਵਿਅਕਤੀ ਵੱਲੋਂ ਰੇਹੜੀ ਵੀ ਲਗਾਈ ਜਾਂਦੀ ਸੀ, ਜੋ ਕਿ ਇਹ ਬੂਟਾ ਰੇਹੜੀ ਦੇ ਉੱਤੇ ਜਾ ਡਿੱਗਿਆ ਅਤੇ ਉਸ ਦੀ ਰੇਹੜੀ ਟੋਟਲ ਡੈਮੇਜ ਹੋ ਗਈ। ਇਸ ਮੌਕੇ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸੜਕਾਂ ਦੇ ਉੱਤੇ ਜਿਹੜੇ ਬੂਟੇ ਖਤਮ ਹੋਣ ਦੀ ਕਗਾਰ ਤੇ ਹਨ, ਉਹਨਾਂ ਦਾ ਸਹੀ ਅਤੇ ਜਿਸ ਗਰੀਬ ਦੀ ਰੇਹੜੀ ਟੁੱਟੀ ਹੈ ਉਸ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਫਿਰ ਤੋਂ ਕੰਮ ਸ਼ੁਰੂ ਕਰਕੇ ਆਪਣੇ ਪਰਿਵਾਰ ਦਾ ਪੇਟ ਭਰ ਸਕੇ।
ਰਮਨ ਸਨੋਤਰਾ।
ਰਮਨ ਜੀ, ਗੱਲ ਹੋਈ ਹੈ ਕੱਲ?
ਕੱਲ ਭਾਜੀ ਇਹ ਡਲਹੌਜੀ ਰੋਡ ਤੇ ਬਹੁਤ ਵੱਡਾ ਬ੍ਰਿਕਸ਼ ਹੈ ਜਿਹੜਾ ਦੁਪਹਿਰ ਦੇ ਟਾਈਮ ਤੇ ਡਿੱਗ ਗਿਆ ਤੇ ਉੱਥੇ ਕੋਈ ਵੈਸੇ ਜਾਨੀ ਮਾਲ ਕੋਈ ਨੁਕਸਾਨ ਨਹੀਂ ਹੋਇਆ, ਮਗਰ ਉੱਥੇ ਇੱਕ ਰੇਹੜੀ ਲੱਗੀ ਹੋਈ ਸੀ, ਕੋਈ ਗਰੀਬ ਬੰਦਾ ਵਿਚਾਰਾ ਉੱਥੇ ਹੈਗਾ ਜੀ, ਉਹਦੀ ਰੇਹੜੀ ਦਾ ਨੁਕਸਾਨ ਹੋ ਗਿਆ, ਰੇਹੜੀ ਉਹਦੀ ਪੂਰੀ ਟੋਟਲ ਲੋਸ ਹੋ ਗਈ। ਜੋ ਉਹਨੇ ਸੌਦਾ ਵਿਚਾਰੇ ਨੇ ਬਣਾਇਆ ਹੋਇਆ ਸੀਗਾ, ਉਹ ਸਾਰਾ ਵਿਚਾਰੇ ਦਾ ਬਹੁਤ ਨੁਕਸਾਨ ਹੋਇਆ। ਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨਾ ਵਾਂ ਕਿ ਉਹਦੀ ਵਿਚਾਰੇ ਦੀ ਹੈਲਪ ਕੀਤੀ ਜਾਵੇ। ਇਹ ਵੀ ਹੈ ਕਿ ਚਲੋ ਉੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਵਾ, ਮਗਰ ਉਸ ਟਾਈਮ ਤੇ ਇਦਾਂ ਦਾ ਮਾਹੌਲ ਸੀਗਾ ਕਿ ਚਲੋ ਟ੍ਰੈਫਿਕ ਨਹੀਂ, ਗਰਮੀ ਕਰਕੇ ਲੋਕੀ ਬਾਹਰ ਨਹੀਂ ਨਿਕਲਦੇ, ਉਹਦੇ ਕਰਕੇ ਕੋਈ ਇਹਦਾ ਜਾਨੀ ਨੁਕਸਾਨ ਨਹੀਂ ਹੋਇਆ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਕਿ ਉਸ ਦੀ ਵਿਚਾਰੇ ਦੀ ਹੈਲਪ ਕੀਤੀ ਜਾਵੇ। ਧੰਨਵਾਦ।
ਜਿਹੜਾ ਪੇੜ ਗਿਰਿਆ ਦੇ ਬਾਰੇ ਕੀ ਕਹੋ?
ਸ਼ਾਮ ਨੂੰ ਮੈਂ ਉੱਥੋਂ ਗੁਜ਼ਰਿਆ ਸੀਗਾ ਜਿੱਥੇ ਪੇੜ ਗਿਰਿਆ, ਮੇਰੇ ਸਾਹਮਣੇ ਗਿਰਿਆ ਪੇੜ। ਉੱਥੇ ਇੱਕ ਰੇਹੜੀ ਵਾਲਾ ਥੱਲੇ ਆਪਣੀ ਰੇਹੜੀ ਲਗਾ ਕੇ ਖੜਾ ਸੀਗਾ, ਉਹਦੀ ਰੇਹੜੀ ਟੋਟਲ ਲਾਸ ਹੋ ਗਈ ਹੈ ਤੇ ਬਚਾਅ ਬੰਦਿਆਂ ਦਾ। ਹਾਂਜੀ, ਬੜਾ ਵੱਡਾ ਪੇੜ ਜਿਹੜਾ ਗਿਰਿਆ ਹੋਇਆ, ਰੇਹੜੀ ਵਾਲਾ ਹੀ ਬਚ ਗਿਆ, ਉਹਦੇ ਆਸ-ਪਾਸ ਜਿਹੜੀ ਪਬਲਿਕ ਆ ਰਹੀ ਸੀਗੀ ਉਹ ਵੀ ਬਚ ਗਈ ਹੈ, ਲੇਕਿਨ ਪੇੜ ਬੜਾ ਵੱਡਾ ਸੀਗਾ, ਕੋਈ ਹਾਦਸਾ ਅਗਰ ਵੱਡਾ ਹੋ ਜਾਂਦਾ ਤੇ ਬੜੀ ਮੁਸ਼ਕਲ ਹੋ ਜਾਣੀ ਸੀਗੀ। ਪ੍ਰਸ਼ਾਸਨ ਨੂੰ ਇਹੋ ਜਿਹੇ ਵ੍ਰਿਕਸ਼ਾਂ ਤੇ ਜਿਹੜੇ ਪ- ਪੁਰਾਣੇ ਹੋ ਚੁੱਕੇ ਆ, ਉਹਨਾਂ ਨੂੰ ਨਾਲ ਨਾਲ ਠੀਕ ਕਰਵਾਉਣਾ ਚਾਹੀਦਾ, ਕਟਾਉਣਾ ਚਾਹੀਦਾ, ਤਾਂ ਕਿ ਇਹੋ ਜਿਹੇ ਹਾਦਸੇ ਹੋਣ ਤੋਂ ਬਚਣ। ਇਸ ਕਰਕੇ ਮੈਂ ਬੇਨਤੀ ਕਰਾਂਗਾ ਰੇਹੜੀ ਵਾਲੇ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇ ਕੇ ਉਹਦੀ ਹੈਲਪ ਕੀਤੀ ਜਾਵੇ। Thank you.
ਕੀ ਨਾਮ ਹੈ ਤੁਹਾਡਾ?
ਰਾਜ ਕੁਮਾਰ ਜੀ।
ਸਰ, ਕੀ ਗੱਲਬਾਤ ਹੋਈ ਕੱਲ?
ਇਹ ਛੇ ਵਜੇ ਨਾਲ ਟੁੱਟ ਗਿਆ ਜੀ, ਆਪਣੇ ਆਪ ਹੀ ਡਿੱਗ ਗਿਆ, ਪਤਾ ਨਹੀਂ ਲੱਗਾ ਦਾ।
ਤੇ ਤੁਸੀਂ ਕਿੱਥੇ ਸੀ?
ਅਸੀਂ ਵੀ ਲਾਗੇ ਬੈਠਦੇ।
ਹੋਰ ਕਿਸੇ ਕੋਈ ਜਾਨ ਮਾਲ ਦਾ ਨੁਕਸਾਨ ਕੋਈ?
ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਬਚਾਓ? ਕੀ ਮੰਗ ਕਰਦੇ ਤੁਸੀਂ? ਹਾਂਜੀ, ਉਹ ਜਿਹੜੇ ਤੁਹਾਡੇ ਨਾਲ ਹੀ ਉਹਨਾਂ ਦਾ ਕੀ ਹਾਲ?
ਉਹਨਾਂ ਦੀ ਰੇਹੜੀ ਰੂੜੀ ਟੁੱਟ ਗਈ, ਉਹਨਾਂ ਦਾ ਧਿਆਨ ਭੰਨਣਾ ਚਾਹੀਦਾ।
ਹੋਰ ਜਿਹੜੇ ਆ ਪੇੜ ਆ ਵਗੈਰਾ ਸੇਫ ਹੈ ਜਾਂ?
ਹਾਂ, ਇਹ- ਇੱਕ ਤਰੇਂਗ ਦਾ ਬੂਟਾ ਵੀ ਹੈ, ਉਹ ਵੀ ਡਿੱਗਣ ਵਾਲਾ ਹੋ ਗਿਆ ਦਾ।
ਹੁਣ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਭਾਜੀ, ਮੇਰਾ ਨਾਮ ਰਵੀ ਕੁਮਾਰ ਆ।
ਤੇ ਕੀ ਗੱਲ
ਮੈਂ ਮਟਕਾ ਗੁਲਫੀ ਲਾਣਾ ਡਲਹੌਜੀ ਰੋਡ ਤੇ। ਕੱਲ੍ਹ ਮੈਂ ਰੇਹੜੀ ਲਗਾਈ ਸੀ, ਯਕਦਮ ਉੱਪਰੋਂ ਬੂਟਾ ਆਪਣੇ ਆਪ ਹੀ ਡਿੱਗ ਗਿਆ ਪਰ ਮੇਰਾ ਸਾਰਾ ਨੁਕਸ- ਰੇਹੜੀ ਸਮਾਨ ਸਾਰਾ ਟੁੱਟ ਗਿਆ, ਬਿਲਕੁਲ ਕੱਖ ਨਹੀਂ ਬਚਿਆ, ਬਿਲਕੁਲ ਟੁ- ਸਮਾਨ ਸਾਰਾ ਟੁੱਟ ਗਿਆ। ਤੇ ਮੈਂ ਕਹਿੰਦਾ ਕੋਈ ਨਾ ਕੋਈ ਹੱਲ ਹੋਵੇ ਕੋਈ ਉਹਦਾ, ਤੇ ਮੈਂ ਕੰਮ ਕਰਨ ਵਾਲਾ ਬਣਾ ਬਸ।
ਕੋਈ ਤੁਹਾਡੇ ਸੱਟ ਵਗੈਰਾ ਤਾਂ ਨਹੀਂ?
ਕੋਈ ਸੱਟ ਪੇਟ ਕੋਈ ਨਹੀਂ ਹੋਇਆ, ਨੁਕਸਾਨ ਕੋਈ ਨਹੀਂ ਹੋਇਆ, ਪਰ ਰੇਹੜੀ ਦਾ ਸਾਰਾ ਨੁਕਸਾਨ, ਸਾਰਾ ਟੁੱਟ ਗਿਆ ਰੇਹੜੀ ਬਿਲਕੁਲ, ਸਾਰਾ ਸਮਾਨ ਟੋਟਲ ਲਾਸ ਹੋ ਗਿਆ, ਸਮਾਨ ਰੇਹੜੀ ਸਾਰਾ ਕੁਝ ਟੁੱਟ ਗਿਆ।
ਸ਼ਹਿਰ ਦੀ ਜਿਹੜੀ ਸਮਾਜ ਸੇਵੀ ਸੰਸਥਾ ਜਾਂ
ਕੋਈ ਨਹੀਂ, ਕੋਈ ਨਹੀਂ ਬਾਜੀ, ਕੋਈ ਸੰਸਥਾ ਹੈ ਜਗ੍ਹਾ ਮੇਰਾ ਸਮਾਨ ਬੂ- ਬੂਟੇ ਦਾ ਡਿੱਗੇ ਦਾ ਉਹ ਨਹੀਂ ਕੋਈ ਚੁੱਕਣ ਆ ਰਿਹਾ ਕੋਈ। ਐਮਸੀ ਵੀ ਕੀਤੇ, ਸਾਰਿਆਂ ਨੇ ਫੋਨ ਕੀਤਾ, ਕੋਈ ਹੱਲ ਨਹੀਂ ਹੈਗਾ ਅਜੇ ਤੱਕ ਕੋਈ।
ਕੀ ਮੰਗ ਕਰਦੇ?
ਮੈਂ ਮੰਗ ਇਹੀ ਕਰਨਾ ਕਿ ਮੇਰਾ ਸਮਾਨ ਮੇਰਾ ਹੋ ਜਾਵੇ, ਮੈਂ ਦੁਬਾਰਾ ਕੰਮ ਕਰਨ ਜਾਊਗਾ ਤੇ ਹੋ ਜਾ ਥੋੜਾ। ਹਾਂਜੀ।